ਲੈ ਭਰਾਵੋ, ਹੁਣ ਨਿਕਲੇ ਆ ਕੰਪਨੀ ਚੋਂ ਬਾਹਰ ਆ ਕ੍ਰੇਨ ਭਰ ਕੇ। ਬਹੁਤ ਅੰਦਰ ਸਾਨੂੰ ਇਹਨਾਂ ਨੇ ਤੰਗ ਕੀਤਾ। ਤੇ ਨਿਕਲਦੇ ਆ ਹੁਣ ਮੈਂ ਗੁਰਜੰਟ ਨੂੰ ਕਿਹਾ ਵੀ ਦੁੱਧ ਦੀ ਲਿਆ ਥੈਲੀ, ਚਾਹ ਬਣਾਈਏ ਆਪਦੀ, ਕਿਉਂਕਿ ਅੰਦਰ ਜਦੋਂ ਗਏ ਆ ਨਾ, ਅਸੀਂ ਕੱਢ ਕੇ ਇਹਦੇ ਬਾਹਰ ਰੱਖ ਦਿੱਤਾ ਸੀਗਾ ਸਮਾਨ, ਭਾਂਡੇ ਭੁੰਡੇ ਗੇਟ ਤੇ, ਵੀ ਅੰਦਰ ਆਪਦੀ ਵੀ ਨਹੀਂ ਸੀ ਬਣਾ ਸਕਦੇ। ਤੇ ਹੁਣ ਬਣਾਉਣੇ ਆ। ਤੇ ਅਸੀਂ ਨਾ ਦੋ ਤਿੰਨ ਵੀਡੀਓ ਪਾਈਆਂ, ਬੜੀਆਂ ਭੈਣਾਂ ਲੋਕਾਂ ਨੇ ਵੇਖੀਆਂ। ਤੇ ਗੁਰਜੰਟ ਕਹਿੰਦਾ ਆਪਾਂ ਵੀ ਪਾ ਦਿਆ ਕਰੀਏ। ਮੈਂ ਕਿਹਾ ਪਾ ਦਿਆ ਕਰਾਂਗੇ। ਆਹ ਕਰੇਨ ਆ ਬਾਈ, ਇਹ ਸਾਢੇ ਛੇ ਸੌ ਟਨ ਦੀ ਆ। ਇਹ ਪੂਰੀ ਕਰੇਨ ਨਹੀਂ ਗੀ, ਉਹਦਾ ਕੁਛ ਹਿੱਸਾ ਹੀ ਆ ਇਹ। ਹਾਂ ਵੀ ਉੱਪਰ ਹੋ ਸਕਦਾ ਇਹਦਾ ਨਾਮ ਹੀ ਹੋਰ ਲਿਖ ਹੈ ਨਾ, ਇਹ ਐਕਸ ਸੀ ਐਮ ਜੀ ਛੇ ਸੌ ਪੰਜਾਹ। ਚੈਨਾਂ ਇਹਦੀਆਂ ਲਾਹ ਕੇ ਉਹਨਾਂ ਨੇ ਹੋਰ ਗੱਡੀ ਤੇ ਭੇਜੀਆਂ। ਗੇਟ ਵਾਲਿਆਂ ਦੇ ਨਾਲ ਜਿਹੜਾ ਮੈਂ ਲੜ ਕੇ ਆਇਆ, ਅਸੀਂ ਬਾਹਰ ਜਾਣਾ ਚਾਹੁੰਦੇ ਸੀ, ਉਹਨਾਂ ਨੇ ਸਾਨੂੰ ਨਹੀਂ ਜਾਣ ਦਿੱਤਾ। ਆਹ ਵੀਡੀਓ ਬਣਾਈ ਪਰਦੇ ਦੇ ਨਾਲ, ਉਹ ਬਣਾਉਣ ਨਹੀਂ ਦਿੰਦੇ, ਪਰ ਇੱਕ ਮੋਬਾਈਲ ਆ ਗੁਰਜੰਟ ਕੋਲ ਸੀ ਜਿਹਦੇ ਨਾਲ ਪਰਦੇ ਨਾਲ ਬਣਾਈ ਅਸੀਂ। ਤੇ ਵੇਖਣ ਵਾਲੇ ਨੇ ਆਖਣਾ ਵੀ ਨਹੀਂ ਨਹੀਂ ਉਦਾਂ ਹੀ ਕਹੀ ਜਾਂਦੇ ਆ। ਆ ਸਿਕਿਉਰਿਟੀ ਵਾਲਿਆਂ ਦੇ ਨਾਲ ਸਾਡੀ ਪੂਰੀ ਬਹਿਸਬਾਜ਼ੀ ਹੋਈ, ਉਹਨਾਂ ਸਾਨੂੰ ਜਾਣ ਨਹੀਂ ਦਿੱਤਾ। ਆ ਵੀਡੀਓ ਦੇਖਿਓ ਉਹ ਤੁਸੀਂ।
क्या है?
कोई चाय कोई नाश्ता तो लाके दो, कोई नहीं छोड़ रहा भाई।
तीन नंबर गेट जाइए, तीन नंबर। नहीं, इधर तो भाई, इधर तो सुनिए
देखिए, हम लोग आपकी बहुत इज्जत करते हैं, पर भूख बर्दाश्त नहीं होती।
सुनिए, बात पहले सुनिए।
हाँ,
ये मटेरियल गेट है, तीन नंबर गेट है, रनिंग गेट।
जिस पे जाओ यही शब्द बोलता है, वो दूसरे पे तोड़ देता है।
कौन बोला? सभी जा रहा है आ रहा है, उधर पैदल जाने के लिए रोड है, तीन नंबर गेट।
अरे कोई नहीं छोड़ रहा है।
आप बोलेंगे छोड़ता नहीं, सभी आदमी जा रहा है आ रहा है, तो फिर आप बोल रहे हैं छोड़ेगा।
अरे ड्राइवरों को कौन छोड़ रहा है यार, चार दिन से अंदर है हम, और सुबह से भूखे प्यासे है ना।
सभी सभी ये तो हमको अरे वो बात नहीं है, जो गेट में जाना आना हो रहा है वो गेट में जाएगा ना, दूसरा गेट में आके बोलेगा हमको छोड़ो।
हाँ,
बात पहले सोचो। अंडरपास में सुनिए, अंडरपास में गाड़ी जाना आना हो रहा है, वो वो साइड में जाना आना कर सकता है, ये गेट में क्या आप जाना आना कर सकता है?
गाड़ी इस गेट से अंदर गई थी भाई, अंदर तो इसी गेट से गई है ना।
अरे भाई तुम हैं?
जो पार्टी को थोड़ा फोन करो,
कौन सी पार्टी को?
जो बुलाया होगा ना, किसी का सामान लेकर आया हो तो कहाँ क्या है?
हाँ, हाई राइज की क्रेन लोड की है।
हाँ, वो हाई राइज वाले को थोड़ा फोन।
ਇਹ ਨਾ ਵੀਰੋ, ਇਹਨਾਂ ਦੇ ਗੇਟ ਆ ਜਿਹੜੇ ਉਹ ਚਾਰ ਚਾਰ ਕਿਲੋਮੀਟਰ ਦੀ ਵਿੱਥ ਤੇ ਆ। ਪਹਿਲਾਂ ਸਾਨੂੰ ਇਹਨਾਂ ਨੇ ਦਸ ਨੰਬਰ ਗੇਟ ਤੇ ਭੇਜਿਆ, ਉਹਦੇ ਤੋਂ ਤਿੰਨ ਨੰਬਰ ਤੇ ਗਏ, ਉਹਦੇ ਤੋਂ ਚਾਰ ਨੰਬਰ ਤੇ ਗਏ। ਇਹ ਚਾਰ ਨੰਬਰ ਗੇਟ ਦੀ ਵੀਡੀਓ ਆ ਜਿਹੜੀ। ਤੇ ਇਹ ਫੇਰ ਕਹੀ ਜਾਂਦਾ ਨੇ ਨਹੀਂ ਤਿੰਨ ਪੇ ਜਾਓ, ਤਿੰਨ ਪੇ ਜਾਓ। ਦੂਸਰਾ, ਜੇ ਇਹਨਾਂ ਨੂੰ ਪਤਾ ਲੱਗ ਜਾਏ ਨਾ, ਮੋਬਾਈਲ ਜ਼ਬਤ ਕਰ ਲੈਂਦੇ, ਮੋਬਾਈਲ ਵੀ ਲੁਕੋ ਕੇ ਰੱਖਣਾ ਪੈਂਦਾ। ਤੇ ਉਹ ਤਿੰਨ ਨੰਬਰ ਵਾਲੇ ਤਾਂ ਇਹਨਾਂ ਦੇ ਵੀ ਗੁਰੂ ਸੀ, ਪਰ ਉੱਥੇ ਸਾਨੂੰ ਮੌਕਾ ਨਹੀਂ ਮਿਲਿਆ ਵੀਡੀਓ ਬਣਾਉਣ ਦਾ। ਤੇ ਵੈਸੇ ਜ਼ਿੰਦਗੀ ਦੇ ਵਿੱਚ ਇਦਾਂ ਨਹੀਂ, ਕੰਪਨੀਆਂ ਵਾਲੇ ਚੰਗੇ ਹੀ ਹੁੰਦੇ ਤਕਰੀਬਨ। ਇਹ ਸਾਨੂੰ ਪਹਿਲਾਂ ਗੁਰੂ ਟੱਕਰੇ ਆ, ਅੱਜ ਤੱਕ ਨਹੀਂ ਕਦੇ ਨਹੀਂ ਇਸ ਤਰ੍ਹਾਂ ਹੋਈ ਸੀ। ਤੇ ਚਲੋ ਹੁਣ ਨਿਕਲ ਆਏ ਅਸੀਂ ਲੋਡ ਕਰਕੇ। ਇਹ ਗੁਜਰਾਤ ਦਾ ਮਾਲ ਆ। ਇੱਥੋਂ ਅਸੀਂ ਕਲਕੱਤੇ ਤੋਂ ਇਹ ਨਾ ਪੰਜ ਸੌ ਕਿਲੋਮੀਟਰ ਸਾਈਡ ਤੇ ਆ ਕਲਿੰਗਾ ਨਗਰ, ਜਿੱਥੋਂ ਲੋਡ ਕੀਤਾ। ਚੱਲ ਅਸੀਂ ਕੀ ਆ, ਪੰਜਾਬ ਤੋਂ ਦੂਰ ਰਹਿੰਦੇ ਆ, ਇਹਦੇ ਨਾਲ ਤੁਹਾਡੇ ਨਾਲ ਜੁੜੇ ਰਹੀਦਾ, ਦੁੱਖ ਸੁੱਖ ਕਰਕੇ ਸਾਨੂੰ ਵੀ ਚੰਗਾ ਲੱਗਦਾ। ਸਾਡੀ ਵੀ ਵੀਡੀਓ ਸ਼ੇਅਰ ਕਰ ਦਿਆ ਕਰੋ ਹੈਂ।